ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਜੇ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਸੀਗੇ ਹਲੇ ਕਲੀਨਿੰਗ ਕਰਨ। ਅੱਜ ਆਪਾਂ ਨਾ ਕਲੀਨਿੰਗ ਕਰਨ ਨੂੰ ਬਹੁਤ ਲੇਟ ਹੋ ਗਏ ਸੀਗੇ ਤੇ ਪਹਿਲਾਂ ਸਾਰੇ ਹੀ ਥੱਲੇ ਕਰਕੇ ਆਈ, ਉਸ ਤੋਂ ਬਾਅਦ ਉੱਪਰ ਕਰਿਆ ਤੇ ਇੱਥੇ ਡਸਟਿੰਗ ਕਰ ਰਹੀ ਸੀਗੀ ਮੈਂ ਤੇ ਝਾੜੂ ਪੋਚਾ ਲਾਤਾ ਸੀਗਾ। ਪੋਚਾ ਲਾਉਣ ਤੋਂ ਬਾਅਦ ਹੀ ਮੈਂ ਲੀਰ ਫੇਰ ਰਹੀ ਸੀ ਸਾਰੀਆਂ ਚੀਜ਼ਾਂ ਤੇ। ਮੈਂ ਬਾਅਦ 'ਚ ਫੇਰਦੀ ਹੁੰਦੀ ਹਾਂ, ਪਹਿਲਾਂ ਪੋਚਾ ਲਾ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਝਾੜੂ ਲਾਉਂਦੇ ਹਾਂ ਫਿਰ ਗਰਦਾ ਉੱਡਦਾ। ਮੈਨੂੰ ਐਂ ਹੁੰਦਾ ਵੀ ਜਿੱਥੇ ਪੈਣਾ ਵੀ ਪੈ ਜਾਵੇ ਗਰਦਾ, ਵੀ ਬਾਅਦ 'ਚ ਆਪਾਂ ਲੀਰ ਫੇਰ ਕੇ ਸਾਫ਼ ਕਰ ਦਾਂਗੇ। ਪੋਚਾ ਲਾਉਣ ਤੋਂ ਬਾਅਦ, ਸੁੱਕੇ ਤੋਂ ਬਾਅਦ ਫੇਰ ਹੀ ਮੈਂ ਸਾਫ਼ ਕਰਦੀ ਹੁੰਦੀ ਹਾਂ ਸਾਰੇ। ਇੰਨਾ ਜ਼ਿਆਦਾ ਗਰਦਾ ਆ ਗਿਆ ਸੀਗਾ ਆਪਣੇ ਨਾ ਇੱਥੇ ਦਰਾਂ ਮੂਹਰੇ ਰਾਤੀ ਤੂੜੀ ਬਣ ਰਹੀ ਸੀ, ਉਹਦੀ ਸਾਰੀ ਧੂੜ ਹੈ ਨਾ ਆਪਣੇ ਵਿਹੜੇ 'ਚ ਨੂੰ, ਆਪਣੇ ਅੰਦਰ ਨੂੰ ਆ ਰਹੀ ਸੀਗੀ ਅਤੇ ਜਦੋਂ ਵਿਹੜੇ 'ਚ ਨਿਕਲਦੇ ਸੀ ਨਾ, ਗਰਦਾ ਸਾਰਾ ਅੱਖਾਂ 'ਤੇ ਜੰਮਦਾ ਸੀ, ਸਾਹ ਵੀ ਔਖਾ ਆਉਂਦਾ ਸੀ। ਇੰਨੀ ਜ਼ਿਆਦਾ ਹਵਾ ਦੇ ਨਾਲ ਧੂੜ ਆ ਰਹੀ ਸੀਗੀ ਉੱਤੇ ਨੂੰ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਰਾਤ ਦਾ। ਅਤੇ ਉਹ ਸਾਰੀ ਉਹ ਧੂੜ ਨਾ ਅੰਦਰ ਸਾਰੀਆਂ ਚੀਜ਼ਾਂ 'ਤੇ ਪੈ ਗਈ ਸੀਗੀ। ਫਿਰ ਮੈਂ ਹੁਣ ਅੱਜ ਤਾਂ ਮੈਨੂੰ ਸਾਫ਼ ਕਰਨ ਨੂੰ ਦੁਪਹਿਰਾ ਹੀ ਹੋ ਗਿਆ ਸੀਗਾ, ਲਗਭਗ 12 ਵੱਜ ਚੁੱਕੇ ਸੀਗੇ। ਇੱਥੇ ਬਹੁਤ ਜ਼ਿਆਦਾ ਮਿੱਟੀ ਘੱਟਾ ਅੱਜ ਕੱਢਿਆ ਅੰਦਰੋਂ ਅਤੇ ਸਾਰੀਆਂ ਚੀਜ਼ਾਂ ਸਾਫ਼ ਕਰੀਆਂ। ਵੈਸੇ ਤਾਂ ਰੋਜ਼ ਦੀ ਰੋਜ਼ ਆਪਾਂ ਡੇਲੀ ਕੱਪੜਾ ਫੇਰਦੇ ਹੁੰਦੇ ਹਾਂ, ਫਿਰ ਡੇਲੀ ਕੱਪੜਾ ਫੇਰਦੇ ਹਾਂ ਜਦੋਂ, ਉਦੋਂ ਤਾਂ ਇੰਨਾ ਹੁੰਦਾ ਨੀਗਾ। ਇਹ ਰਾਤੀ ਹੈ ਨਾ ਗਰਦਾ ਜ਼ਿਆਦਾ ਆ ਗਿਆ ਸੀਗਾ, ਤਾਂ ਕਰਕੇ ਬਹੁਤ ਜ਼ਿਆਦਾ ਸੀਗਾ ਮਿੱਟ ਹਰ ਇੱਕ ਚੀਜ਼ 'ਤੇ ਪਿਆ ਹੋਇਆ। ਵੈਸੇ ਤਾਂ ਟਾਕੀਆਂ ਦਰਵਾਜ਼ੇ ਲਾਤੇ ਸੀਗੇ, ਪਰਦੇ ਲੋਬੀ ਵਾਲਾ ਵੀ ਲਾ ਲਿਆ ਸੀਗਾ, ਫਿਰ ਵੀ ਪਤਾ ਨਹੀਂ ਕਿੱਥੋਂ ਹੈ ਨਾ ਗਰਦਾ ਅੰਦਰ ਨਿੰਗ ਜਾਂਦਾ। ਸਵੇਰੇ ਪਤਾ ਲੱਗਦਾ ਜਦੋਂ ਚੀਜ਼ਾਂ 'ਤੇ ਪਿਆ ਹੁੰਦਾ। ਅਤੇ ਫਿਰ ਇੱਥੇ ਸਾਰੀਆਂ ਚੀਜ਼ਾਂ ਆਪਾਂ ਕਲੀਨ ਕਰ ਦਾਂਗੇ। ਅਤੇ ਕੂਲਰ ਨੀਵਾਂ ਤਾਂ ਲੱਗ ਰਿਹਾ, ਜਿਹੜਾ ਇਹਦਾ ਸਟੈਂਡ ਆ ਨਾ, ਸਹਿਜਪ੍ਰੀਤ ਸਕੂਲ ਜਾਣ ਤੋਂ ਪਹਿਲਾਂ ਕੱਢ ਕੇ ਨਾ ਉਹਨੂੰ ਕਲਰ ਕਰ ਗਿਆ ਸੀਗਾ, ਬਲੈਕ ਕਲਰ ਕਰਨਾ ਸੀਗਾ, ਉਹਦੇ ਕੋਲ ਪਿਆ ਸੀਗਾ ਪੇਂਟ, ਉਹਨੇ ਆਪਦੇ ਕੂਲਰ ਨੂੰ ਕਰੇ ਸੀਗੀ ਡੱਬੀ ਲਿਆ ਕੇ। ਅਤੇ ਫਿਰ ਉਹ ਕਹਿੰਦਾ, ਮੰਮੀ ਚੱਲ ਮੈਂ ਇਹਦੇ ਸਟੈਂਡ ਨੂੰ ਵੀ ਕਰ ਦਿੰਦਾ। ਮੈਂ ਕਿਹਾ ਚੱਲ ਕਰ ਦੇ। ਅਤੇ ਬਾਹਰੋਂ ਸਾਫ਼ ਕਰਨ ਤੋਂ ਬਾਅਦ ਆ ਗਏ ਸੀਗੀ ਬੈੱਡ ਸਾਫ਼ ਕਰਨ। ਬੈੱਡਾਂ 'ਤੇ ਨਿੱਕਾ ਮੋਟਾ ਸਮਾਨ ਰੱਖ ਦਿੰਦੇ ਬੱਚੇ ਅਤੇ ਜਿੰਨਾ ਮਰਜ਼ੀ ਸਮਾਨ ਚੱਕੀ ਚੱਲ ਹੈ ਨਾ, ਫਿਰ ਰੱਖ ਦਿੰਦੇ ਨੇ। ਅਤੇ ਬੈੱਡਾਂ ਤੋਂ ਵੀ ਆਪਾਂ ਸਾਰਾ ਲੀਰ ਫੇਰ ਕੇ ਸਾਫ਼ ਕਰ ਦਾਂਗੇ। ਅਤੇ ਆਪਣਾ ਚਾਰਜਰ ਇੱਥੇ ਹੀ ਲੱਗਿਆ ਹੁੰਦਾ ਹਮੇਸ਼ਾ, ਕਿਉਂਕਿ ਜਦੋਂ ਜਿਹਨੂੰ ਲੋੜ ਪੈਂਦੀ ਆ ਉਹੀ ਆ ਕੇ ਇਹਨੂੰ ਚਾਰਜ ਲਾ ਲੈਂਦਾ। ਅਤੇ ਇਹਨੂੰ ਆਪਾਂ ਕੱਢਦੇ ਨਹੀਂ, ਇਹ ਪੱਕਾ ਹੀ ਲੱਗਿਆ ਹੁੰਦਾ। ਇਹ ਇਨਵੈਟਰ 'ਤੇ ਆਪਣਾ ਬੋਰਡ, ਅਤੇ ਫਿਰ ਇਹ 24 ਘੰਟੇ ਚੱਲੀ ਹੋ ਜਾਂਦਾ ਜੀ, ਜਦੋਂ ਜੀ ਕਰਦਾ ਚਾਰਜ ਹੈ ਨਾ ਉਦੋਂ ਲਾ ਲੈਂਦੇ ਨੇ। ਅਤੇ ਲਓ ਜੀ, ਆਪਾਂ ਸਾਰਾ ਹੀ ਸਾਫ਼ ਕਰ ਦਾਂਗੇ। ਅਤੇ ਇੱਥੇ ਆਪਣੀ ਜਿਹੜੀ ਇਹ ਸੀਟ ਆ, ਇਹ ਵੀ ਹੁਣ ਵਿਹਲੀ ਹੋ ਗਈ। ਇਹਦੇ ਉੱਤੇ ਆਪਾਂ ਸਿਆਲਾਂ ਵਾਲੀਆਂ ਰਜਾਈਆਂ ਵਗੈਰਾ ਰੱਖਦੇ ਹੁੰਦੇ ਸੀਗੇ ਭੂਰੇ, ਅਤੇ ਹੁਣ ਉਹ ਸਾਰੇ ਧੋ ਸਮਾਰ ਕੇ ਆਪਾਂ ਨੇ ਬੈੱਡਾਂ ਦੇ ਵਿੱਚ ਟਿਕਾਤੇ। ਅਤੇ ਹੁਣ ਇਹ ਆਪਣੀ ਸੀਟ ਵਿਹਲੀ ਆ, ਇੱਥੇ ਬੱਚੇ ਆਪਦੇ ਸਕੂਲੋਂ ਆ ਕੇ ਬੈਗ ਰੱਖ ਦਿੰਦੇ ਨੇ ਅਤੇ ਰਾਤ ਨੂੰ ਸਾਈਡ 'ਤੇ ਕਰਕੇ ਆਪਾਂ ਟਾਕੀ ਖੋਲ੍ਹ ਲੈਂਦੇ ਹਾਂ, ਫਿਰ ਠੰਡੀ ਹਵਾ ਆਉਂਦੀ ਆ।
ਰਾਤ ਨੂੰ ਟਾਕੀ ਖੋਲ੍ਹ ਕੇ ਤਾਂ ਇੰਨੇ ਜ਼ਿਆਦਾ ਠੰਡੇ ਹੋ ਜਾਂਦੇ ਨੇ ਕਮਰੇ। ਸਾਹਿਬਪ੍ਰੀਤ 2 ਦਿਨ ਹੋ ਗਏ ਪਾਣੀ ਪਾਉਣ ਲੱਗ ਗਿਆ ਕੂਲਰ ਦੇ ਵਿੱਚ, ਉਹ ਪਾਣੀ ਲੱਗਦਾ ਹੀ ਨੀਗਾ, ਕਿਉਂਕਿ ਰਾਤ ਨੂੰ ਕੂਲਰ ਬੰਦ ਕਰਨਾ ਪੈਂਦਾ ਹੈ। ਇੰਨੇ ਜ਼ਿਆਦਾ ਠੰਡੇ ਹੋ ਜਾਂਦੇ ਨੇ, ਫਿਰ ਇਕੱਠੇ ਜਿਹੇ ਹੋਈ ਜਾਂਦੇ ਨੇ ਬੱਚੇ। ਅਤੇ ਜਦੋਂ ਠੰਡ ਲੱਗਦੀ ਆ, ਆਪਣੇ ਕਮਰੇ ਬਹੁਤ ਰਾਤ ਨੂੰ ਠੰਡੇ ਹੋ ਜਾਂਦੇ ਨੇ, ਟਾਕੀਆਂ ਸਾਰੀਆਂ ਖੁੱਲ੍ਹੀਆਂ ਹੁੰਦੀਆਂ ਨੇ ਆਲੇ ਦੁਆਲਿਓਂ, ਅਤੇ ਦੁਪਹਿਰੇ ਤਪ ਜਾਂਦੇ ਨੇ ਜਦੋਂ ਧੁੱਪਾਂ ਜ਼ਿਆਦਾ ਪੈਂਦੀ ਆ, ਉਹ ਰਾਤ ਨੂੰ ਐਨ ਠਰ ਜਾਂਦੇ ਹੈ। ਅਤੇ ਲਓ ਜੀ, ਆਪਾਂ ਇੱਥੋਂ ਸੀਸਾ ਵਗੈਰਾ ਵੀ ਸਾਫ਼ ਕਰ ਦਾਂਗੇ ਸਾਰਾ ਹੀ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਆਪਣੀ ਵੀਡੀਓ 'ਤੇ ਆਉਂਦੇ ਨੇ, ਵਾਚ ਕਰਦੇ ਨੇ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਾਈ ਆਪਣੇ ਨਾਲ ਨਵੇਂ ਜੁੜਦੇ ਨੇ ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਲਓ ਜੀ, ਹੁਣ ਆਪਣੇ ਨਾ 1900 ਤੋਂ ਉੱਪਰ ਸਬਸਕ੍ਰਾਈਬਰ ਹੋ ਗਏ, ਪਲੀਜ਼ ਛੇਤੀ ਤੋਂ ਛੇਤੀ ਆਪਣੇ 2K ਪੂਰੇ ਕਰ ਦਿਓ, ਹੈ ਨਾ। ਅਤੇ ਜਿਹੜੇ ਆਪਣੇ ਵੀਡੀਓ ਨੂੰ ਦੇਖਦੇ ਨੇ, ਪਲੀਜ਼ ਜਦੋਂ ਤੁਸੀਂ ਦੇਖਦੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਉਣ ਵਾਲੀਆਂ, ਹੈ ਨਾ, ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਦੋਂ ਆਪਾਂ ਵੀਡੀਓ ਅਪਲੋਡ ਕਰੀਏ ਉਸੇ ਟਾਈਮ ਪਹੁੰਚ ਸਕੇ। ਅਤੇ ਇਹ ਹੈਗਾ ਜੀ 2:15 ਦਾ ਟਾਈਮ, ਜਸਕਰਨ ਸਕੂਲੋਂ ਆ ਚੁੱਕਿਆ ਸੀਗਾ। ਇੰਨੀ ਜ਼ਿਆਦਾ ਗਰਮੀ ਸੀਗੀ ਅੱਜ, ਬਹੁਤ ਜ਼ਿਆਦਾ ਤਪ ਰਿਹਾ ਸੀਗਾ ਦੁਪਹਿਰਾ, ਅਤੇ ਲਾਈਟ ਵੀ ਹੈ ਨਹੀਂ ਸੀਗੀ। ਲਾਈਟ ਵੀ ਕਾਫੀ ਟਾਈਮ ਭੱਜੀ ਰਹੀ ਆ ਅਤੇ ਪਤਾ ਨਹੀਂ ਖਰਾਬ ਸੀਗੀ, ਪਤਾ ਨਹੀਂ ਕੀ ਗੱਲ, ਜਾਂ ਜੀ ਕਦੇ ਆ ਜਾਂਦੀ ਸੀ, ਕਦੇ ਭੱਜ ਜਾਂਦੀ ਸੀਗੀ। ਬਹੁਤ ਜ਼ਿਆਦਾ ਜਾਂ ਜੀ ਤਪਿਆ ਪਿਆ ਸੀਗਾ। ਫਿਰ ਮੈਨੂੰ ਐਂ ਸੀਗਾ ਵੀ ਚਲੋ ਹੈ ਨਾ, ਹੁਣ ਲਾਈਟ ਆ ਗਈ, ਵੀ ਆਪਾਂ ਜਾ ਕੇ ਪਸ਼ੂਆਂ ਨੂੰ ਨਲਾ ਦਈਏ ਠੰਡਾ ਜਿਹਾ ਪਾਣੀ ਚਲਾ ਕੇ ਮੋਟਰ ਦਾ, ਅਤੇ ਉਹ ਪਾਉਣ ਆਈ ਸੀਗੀ। ਅਤੇ ਆਪਾਂ ਨੇ ਮੁਰਗੇ ਵੀ ਖੋਲ੍ਹਤੇ ਸੀਗੇ, ਇਹ ਵੀ ਹੈ ਨਾ ਪਾਣੀ ਵਗੈਰਾ ਪੀ ਲੈਣਗੇ। ਧੁੱਪਾਂ ਆ ਜਾਂਦੀ ਇੱਥੇ ਕਾਫੀ। ਦੇਖੋ, ਇੱਥੇ ਸਾਰਾ ਸੁੰਬਰ ਕੇ ਜਾਂਦੇ ਹੁੰਦੇ ਹਾਂ ਸਵੇਰ ਨੂੰ, ਫਿਰ ਇਹ ਟੋਕਾ ਖੰਡਾ ਦਿੰਦੀ ਆ ਕੱਟੀ ਜਦੋਂ ਖਾਂਦੀ ਆ। ਅਤੇ ਬੱਕਰੀਆਂ ਵੀ ਆਪਦਾ ਟੁੱਕ ਟੁੱਕ ਥੱਲੇ ਸਿੱਟੀ ਜਾਂਦੀਆਂ ਨੇ ਜਿਹੜਾ ਇਹਨੂੰ ਪਾਉਂਦੇ ਆ। ਅਤੇ ਇੱਥੇ ਮੈਂ ਸਿੱਟੇ ਸੀਗੇ ਕੇਲਿਆਂ ਦੇ ਛਿਲਕੇ ਲਿਆ ਕੇ, ਅਤੇ ਕੱਟੀ ਉਹੀ ਖਿੱਚ ਰਹੀ ਸੀ। ਮੈਂ ਬੱਕਰੀਆਂ ਨੂੰ ਪਾਏ ਸੀਗੇ, ਮੈਂ ਕਿਹਾ ਚਲੋ ਖਾ ਲੈਣਗੀਆਂ, ਪਰ ਬੱਕਰੀਆਂ ਨੇ ਖਾਧੇ ਨਹੀਂ ਗੇ। ਅਤੇ ਉਹੀ ਫਿਰ ਬਾਅਦ 'ਚ ਕੱਟੀ ਨੂੰ ਪਾ ਦਾਂਗੇ ਚੱਕ ਕੇ, ਅਤੇ ਕੱਟੀ ਉਹੀ ਖਿੱਚ ਕੇ ਖਾ ਰਹੀ ਸੀਗੀ। ਅਤੇ ਇੱਥੇ ਨਾ ਜਸਕਰਨ ਲੱਗ ਗਿਆ ਸੀਗਾ ਸਵੀਟੀ ਨੂੰ ਨਲਾਉਣ, ਕਹਿੰਦਾ ਮੰਮੀ ਨਲਾ ਦਈਏ। ਮੈਂ ਕਿਹਾ ਹਾਂ ਵੀ ਗਰਮੀ ਬਹੁਤ ਜ਼ਿਆਦਾ, ਵੀ ਇਹਨੂੰ ਵੀ ਨਲਾ ਦਿੰਦੇ ਹਾਂ। ਫਿਰ ਅਸੀਂ ਦੋਹਾਂ ਜਾਣਿਆਂ ਨੇ ਫੜ ਕੇ ਨਾ ਮਲ ਕੇ ਐਨ ਨਲਾਤੀ। ਅਤੇ ਇੱਥੇ ਠੰਡੇ 'ਚ ਬੰਨ੍ਹ ਦਿੰਦੇ ਹੁੰਦੇ ਹਾਂ, ਠੰਡੇ 'ਚ ਬੈਠਣ ਦੀ ਇਹਨੂੰ ਉਹ ਆਦਤ ਆ, ਠੰਡੀ ਜਗ੍ਹਾ ਭਾਲਦੀ ਹੈ ਇਹ ਵੀ। ਕਿ ਦੇਖੋ ਜੀ, ਹੈ ਨਾ, ਗਰਮੀ ਚਾਹੇ ਹਰ ਇੱਕ ਨੂੰ ਲੱਗਦੀ ਹੈ, ਚਾਹੇ ਇਨਸਾਨ ਆ, ਚਾਹੇ ਪਸ਼ੂ ਆ, ਚਾਹੇ ਜਾਨਵਰ ਆ, ਹਰ ਇੱਕ ਨੂੰ ਗਰਮੀ ਲੱਗਦੀ ਆ, ਹੈ ਨਾ। ਠੰਡਕ ਭਾਲਦਾ ਦੁਪਹਿਰੇ ਜਦੋਂ ਤਪਣ ਲੱਗ ਜਾਂਦਾ, ਪਸ਼ੂਆਂ ਨੂੰ ਵੀ ਐਂ ਹੁੰਦਾ ਵੀ ਠੰਡੀ ਜਗ੍ਹਾ ਬੈਠੀਏ, ਹੈ ਨਾ। ਜਦੋਂ ਆਪਾਂ ਨੂੰ ਗਰਮੀ ਲੱਗਦੀ ਆ ਤਾਂ ਫਿਰ ਇਹਨਾਂ ਨੂੰ ਵੀ ਤਾਂ ਲੱਗਦੀ ਆ, ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਬੋਲ ਕੇ ਦੱਸਣਾ। ਅਤੇ ਫਿਰ ਚਲੋ ਜੀ, ਇੱਥੇ ਇਹਨਾਂ ਨੂੰ ਨਲਾ ਦਿੰਦੇ ਹੁੰਦੇ ਹਾਂ। ਅਤੇ ਲਓ ਜੀ, ਆਪਾਂ ਪਾ ਦਈਏ ਇਹਦੇ 'ਤੇ ਪਾਣੀ, ਅਤੇ ਬਾਅਦ 'ਚ ਨਲਾਵਾਂਗੇ ਆਪਾਂ ਪਸ਼ੂਆਂ ਨੂੰ।
ਤੇ ਅੱਜ ਵੈਸੇ ਤਾਂ ਮੈਂ ਉਹਨਾਂ ਨੂੰ ਨਲਾਉਂਦੇ ਘੱਟੇ ਹੁੰਦੇ ਹਾਂ ਅਸੀਂ, ਫੁਆਰੇ ਲਾ ਦਿੰਦੇ ਹੁੰਦੇ ਹਾਂ, ਤੇ ਅੱਜ ਫੁਆਰੇ ਨਹੀਂ ਲੱਗੇ ਹੈਗੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਅੱਜ ਲਾਈਟ ਭੱਜੀ ਜਾਂਦੀ ਸੀਗੀ, ਫਿਰ ਐਂ ਸੀਗਾ ਵੀ ਟੈਂਕੀ ਨਾ ਮੁੱਕ ਜਾਵੇ, ਹੈ ਨਾ। ਫਿਰ ਆਪਣੀ ਟੈਂਕੀ ਵੀ ਛੋਟੀ ਹੋਆ, ਉਹ ਛੇਤੀ ਮੁੱਕ ਜਾਂਦੀ ਆ। ਤੇ ਜੇ ਤਾਂ ਲਾਈਟ ਆਈ ਜਾਵੇ ਚਲੋ ਫਿਰ ਤਾਂ ਦਿਨ 'ਚ ਵੀ ਭਰ ਹੋ ਜਾਂਦੀ ਹੈ, ਹੈ ਨਾ। ਫਿਰ ਜੇ ਮੁੱਕ ਗਈ, ਜੇ ਕਈ ਵਾਰ ਲਾਈਟ ਨਹੀਂ ਆਉਂਦੀ ਸ਼ਾਮ ਤੱਕ, ਫਿਰ ਔਖਾ ਹੋ ਜਾਂਦਾ। ਮਾੜੇ ਮਾੜੇ ਪਾਣੀ ਲਈ ਫਿਰ ਤਰਸ ਜਾਂਦੇ ਹਾਂ। ਜਦੋਂ ਟੈਂਕੀ ਖਾਲੀ ਹੋ ਜਾਵੇ ਫਿਰ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਫਿਰ ਅੱਜ ਮੈਂ ਫੁਆਰੇ ਲਾਏ ਨਹੀਂ ਸੀਗੇ, ਤੇ ਤਾਂ ਕਰਕੇ ਹੁਣ ਫਿਰ ਮੈਂ ਨਾ ਹੁਣ ਲਾਈਟ ਆਈ ਆ, ਠੰਡੇ ਪਾਣੀ ਨਾਲ ਉਹਨਾਂ ਨੂੰ ਮਲ ਕੇ ਨਲਾ ਦੂੰਗੀ। ਤੇ ਬਾਕੀ ਜੀ ਤੇ ਵੀਡੀਓ ਨੂੰ ਵਾਚ ਕਰ ਲਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡਿਆ ਕਰੋ ਆਪਦਾ। ਤੇ ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਪਸ਼ੂਆਂ ਨੂੰ ਨਲਾਉਣ, ਨਾਲ ਦੀ ਨਾਲ ਮੈਂ ਇਹਨਾਂ ਨੂੰ ਪਾਣੀ ਪਿਲਾ ਦੂੰਗੀ। ਤੇ ਪਾਣੀ ਹੈ ਨਾ, ਠੰਡਾ ਠੰਡਾ ਪਾਣੀ ਪੀ ਲੈਂਦੀਆਂ ਨੇ ਕਈ ਵਾਰ। ਸਵੇਰ ਦਾ ਹੀ ਪੀਤਾ ਹੁੰਦਾ, ਸਾਝਰੇ ਜਦੋਂ ਕੱਖ ਪਾਉਂਦੇ ਹਾਂ ਉਸ ਤੋਂ ਬਾਅਦ ਪਾਣੀ ਜਦੇ ਪਿਲਾ ਦਿੰਦੇ ਹੁੰਦੇ ਹਾਂ, ਤੇ ਸਵੇਰ ਨੂੰ ਫਿਰ ਭੱਜ ਕੇ ਜਾ ਕੇ ਪੀਂਦੀਆਂ ਨੇ। ਪਰ ਥੋੜ੍ਹਾ ਮੋਟਾ ਪਾਣੀ ਪੀਤਾ ਸੀਗਾ ਇਹਨਾਂ ਨੇ ਦੁਪਹਿਰੇ, ਤੇ ਮੂੰਹ ਜਿਹਾ ਲਾ ਲਾ ਕੇ ਛੱਡੀ ਗਈਆਂ ਨੇ। ਮੈਂ ਤਾਂ ਭਰਤੇ ਸੀਗੇ ਤਸਲੇ, ਮੈਂ ਕਿਹਾ ਚੱਲ ਠੰਡਾ ਪਾਣੀ ਪੀ ਲੈਣਗੀਆਂ, ਪਰ ਪੀਤਾ ਨੀਗਾ। ਤੇ ਬਾਕੀ ਜੀ ਆਪਾਂ ਗੱਲ ਕਰਦੇ ਹਾਂ, ਹੈ ਨਾ, ਜਿਹੜਾ ਨਾ ਅਸੀਂ ਪਾਊਡਰ ਪਾਉਂਦੇ ਹਾਂ ਉਹਦਾ ਰਿਜ਼ਲਟ ਇੰਨਾ ਜ਼ਿਆਦਾ ਵਧੀਆ ਏ। ਉਹਨੇ ਨਾ ਜਿਵੇਂ ਹੁਣ ਸਾਡੇ ਪਸ਼ੂ, ਮਤਲਬ ਪਹਿਲਾਂ ਸਾਨੂੰ ਉਹ ਪਾਊਡਰ ਬਾਰੇ ਨਹੀਂ ਪਤਾ ਸੀਗਾ, ਰਿਪੀਟ ਹੋ ਜਾਂਦੇ ਸੀਗੇ, ਤੇ ਉਹ ਕੰਮ ਆਪਣਾ ਹੁਣ ਨਹੀਂ ਹੁੰਦਾ ਹੈਗਾ। ਆਪਣੇ ਨਾ ਪਸ਼ੂ ਇੱਕ ਵਾਰੇ ਟੀਕਾ ਰਖਾਏ 'ਤੇ ਹੋ ਜਾਂਦੇ ਨੇ। ਤੇ ਮੈਂ ਤਾਂ ਇਹ ਕਹੂੰਗੀ ਵੀ ਇਹ ਪਾਊਡਰ ਸਾਡੇ ਪਸ਼ੂਆਂ ਲਈ ਤਾਂ ਵਰਦਾਨ ਹੈ ਨਾ ਸਿੱਧ ਹੋਇਆ, ਇੰਨਾ ਵਧੀਆ ਪਾਊਡਰ ਆ। ਤੇ ਇਹ ਕੱਟੀ ਆ ਜਿਹੜੀ ਆਪਣੀ ਗੈਂ ਦੇ ਕੋਲ ਖੜੀ ਆ ਨਾ ਝੋਟੀ, ਤੇ ਇਹ ਸਾਲ ਲੈ ਗਈ ਸੀਗੀ ਐਤਕੀ। ਤੇ ਇਹਦੀ ਕੱਟੀ ਜਿੰਨਾ ਚਿਰ ਇਹ ਕਟਰੂ ਚੁੰਘਾਉਂਦੀ ਆ ਉਨਾ ਚਿਰ ਨਹੀਂ ਹੀਟ 'ਤੇ ਆਉਂਦੀ ਹੈਗੀ ਫਿਰ। ਤੇ ਭਾਈ ਜਦੋਂ ਇਹ ਲੈ ਗਈ, ਫਿਰ ਇਹਦਾ ਪਾਪਾ ਕਹਿਣ ਲੱਗ ਗਿਆ, ਕਹਿੰਦਾ ਵੀ ਹੁਣ ਨਹੀਂ ਇਹ ਰੱਖਣੀ ਹੈਗੀ, ਵੀ ਇਹ ਤਾਂ ਮਤਲਬ ਨਵੇਂ ਦੁੱਧ ਹੋਏ ਨਹੀਂ ਰਹੀ ਹੈਗੀ। ਫਿਰ ਮੈਂ ਨਾ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਰਹਿਣ ਦੇ, ਵੀ ਨਹੀਂ ਇੱਦਾਂ ਨਹੀਂ ਕਰਨਾ ਹੈਗਾ, ਵੀ ਇੱਕ ਮਹੀਨਾ ਦੇ ਦੇ ਮੈਨੂੰ। ਤੇ ਫਿਰ ਇੱਕ ਮਹੀਨੇ ਦੇ ਵਿੱਚ ਨਾ ਮੈਂ ਉਹ ਪਾਊਡਰ ਚਾਰਿਆ। ਪਾਊਡਰ ਚਾਰਨ ਤੋਂ ਬਾਅਦ ਜਦ ਇਹ ਨਾ ਮਤਲਬ ਨਵੇਂ ਦੁੱਧ ਹੋ ਗਈ, ਉਸ ਤੋਂ ਬਾਅਦ ਅਸੀਂ ਇਹਦੇ ਟੀਕਾ ਧਰਾਤਾ ਸੀਗਾ। ਤੇ ਹੁਣ ਇਹ ਚਲੋ ਵਧੀਆ, ਮਤਲਬ ਚੌਥੇ ਪੰਜਵੇਂ ਮਹੀਨੇ 'ਚ ਹੈਗੀ ਆ, ਪੰਜਵਾਂ ਪਤਾ ਨਹੀਂ ਛੇਵਾਂ ਇੱਥੇ ਕੁ ਮਹੀਨਾ ਹੈਗਾ ਇਹਨੂੰ, ਤੇ ਮੈਂ ਭੁੱਲ ਗਈ, ਤੇ ਮੇਰੀ ਤਰੀਕ ਲਿਖੀ ਹੋਈ ਆ, ਉੱਥੋਂ ਜ਼ਿਆਦਾ ਆ ਜਾਂਦੀ ਆ। ਪਰ ਇਹ ਜੀ ਪਾਊਡਰ ਆ ਜਿਹੜਾ ਨਾ ਸਾਡੇ ਪਸ਼ੂਆਂ ਲਈ ਤਾਂ ਵਰਦਾਨ ਹੀ ਸਿੱਧ ਹੋਇਆ। ਤੇ ਮੈਂ ਤਾਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ, ਆਪਣੇ ਜਿਹੜੇ ਜਾਣ ਪਛਾਣ ਵਾਲੇ ਨੇ, ਵੀ ਇਹ ਪਾਊਡਰ ਪਾ ਲਿਆ ਕਰੋ ਤੇ ਵੀ ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਏ।
ਤੇ ਮੈਂ ਤਾਂ ਜਦੋਂ ਦੀ ਹੈ ਨਾ ਸਾਨੂੰ ਇਹ ਡਾਕਟਰ ਨੇ ਦੱਸਿਆ, ਸਾਡੀ ਇੱਕ ਗਾਂ ਪਹਿਲਾਂ ਜਿਹੜੀ ਅਸੀਂ ਕਾਫੀ ਟਾਈਮ ਪਹਿਲਾਂ ਸੇਲ ਕਰੀ ਸੀਗੀ, ਉਹ ਨਾ ਸਾਨੂੰ ਖਰਾਬ ਕਰਨ ਲੱਗ ਗਈ ਸੀਗੀ, ਉਹ ਰਹਿੰਦੀ ਨਹੀਂ ਸੀ, ਵਾਰ-ਵਾਰ ਰਿਪੀਟ ਹੋਈ ਜਾਂਦੀ ਸੀਗੀ। ਫਿਰ ਉਹ ਡਾਕਟਰ ਨੇ ਸਾਨੂੰ ਦੱਸਿਆ ਸੀਗਾ, ਕਹਿੰਦਾ ਵੀ ਇਹ ਪਾਊਡਰ ਪਾ ਦਿਆ ਕਰੋ ਅਤੇ ਵੀ ਇਹਦੇ ਨਾਲ ਜਲਦੀ ਹੋ ਜਾਂਦੀਆਂ ਨੇ। ਅਤੇ ਫਿਰ ਉਹੀ ਪਾਊਡਰ ਜਦੋਂ ਦੀ ਮੈਂ ਵਰਤਣ ਲੱਗੀ ਹਾਂ, ਜ਼ਿਆਦਾਤਰ ਤਾਂ ਮੈਂ ਹੀ ਜੀ ਦਿੰਦੀ ਹੁੰਦੀ ਹਾਂ ਪਸ਼ੂਆਂ ਨੂੰ, ਕਿਉਂਕਿ ਜੀ ਜ਼ਿਆਦਾ ਪਸ਼ੂਆਂ 'ਚ ਤਾਂ ਮੈਂ ਹੀ ਰਹਿੰਦੀ ਹਾਂ, ਫਿਰ ਮੈਨੂੰ ਇਹ ਦੇਣੇ ਪੈਂਦੇ ਨੇ, ਧਿਆਨ ਰੱਖਣਾ ਪੈਂਦਾ ਪਸ਼ੂਆਂ ਦਾ ਅਤੇ ਵੀ ਕਿਹੜੀ ਚੀਜ਼ ਕਿਹੜੇ ਟਾਈਮ ਦੇਣੀ ਆ, ਹੈ ਨਾ। ਅਤੇ ਇੱਕ ਦੇ ਸਿਰ 'ਤੇ ਹੋਵੇ ਨਾ ਫਿਰ ਠੀਕ ਰਹਿੰਦਾ, ਜੇ ਦੋ 'ਤੇ ਹੋਵੇ ਫਿਰ ਇੱਦਾਂ ਏ ਵੀ ਇੱਕ ਦੂਜੇ ਵੱਲ ਦੇਖੀ ਜਾਂਦਾ ਵੀ ਚੱਲ ਉਹਨੇ ਪਾਤੀ ਹੋਊ, ਉਹਨੇ ਪਾਤੀ ਹੋਊ, ਫਿਰ ਪਸ਼ੂਆਂ ਨੂੰ ਦੇਣ ਤੋਂ ਰਹਿ ਜਾਂਦੀਆਂ ਨੇ ਚੀਜ਼ਾਂ। ਅਤੇ ਤਾਂ ਕਰਕੇ ਫਿਰ ਮੈਂ ਹੀ ਹੁਣ ਸਾਰਾ ਇਹਨਾਂ ਦਾ ਧਿਆਨ ਰੱਖਦੀ ਹੁੰਦੀ ਹਾਂ ਵੀ ਕਦੋਂ ਕਿਹਨੂੰ ਗੋਲੀ ਦੇਣੀ ਆ, ਹੈ ਨਾ, ਕੀੜਿਆਂ ਦੀ, ਕਦੋਂ ਇਹਨਾਂ ਨੂੰ ਪਾਊਡਰ ਚਾਰਨਾ ਹੈ। ਅਤੇ ਉਸ ਟਾਈਮ ਫਿਰ ਜਦੋਂ ਇਹਨਾਂ ਨੂੰ ਚਾਰਨ ਵਾਲਾ ਹੁੰਦਾ ਤਾਂ ਉਹ ਆਪਾਂ ਚਾਰ ਦਿੰਦੇ ਹਾਂ ਟਾਈਮ ਦੇ ਨਾਲ, ਅਤੇ ਚਲੋ ਟਾਈਮ ਦੇ ਨਾਲ ਆਪਣੇ ਇਹ ਹੋ ਜਾਂਦੇ ਨੇ ਟਾਈਮ ਸਿਰ। ਬਾਕੀ ਜੀ ਮੈਂ ਤੁਹਾਨੂੰ ਪਾਊਡਰ ਦਿਖਾ ਦੂੰਗੀ ਉਹ ਕਿਹੜਾ ਹੈ, ਆਪਣੇ ਪਿਆ ਏ ਉਹ ਡੱਬਾ। ਅਤੇ ਹੁਣ ਬਸ ਹੁਣ ਆਪਣੀ ਇਹ ਬੜੀ ਮੈਂਸ ਰਹਿ ਗਈ, ਇਹ ਵੀ ਆਪਾਂ ਆਪਣੇ ਹਿਸਾਬ ਨਾਲ ਹੀ ਕਰਾਉਂਦੇ ਹੁੰਦੇ। ਜਦੋਂ ਸਾਡੀ ਮਤਲਬ ਪਹਿਲਾਂ ਝੋਟੀ ਚੈੱਕ ਹੋਈ, ਉਸ ਤੋਂ ਬਾਅਦ ਅਸੀਂ ਬੈੜੀ ਕਰਾ ਲਈ, ਅਤੇ ਫਿਰ ਹੁਣ ਸਾਡੀ ਬੈੜੀ ਸਾਨੂੰ ਹੈਗੀ ਆ ਵੀ ਆਸ ਆ। ਅਤੇ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਤੱਕ, ਜਦੋਂ ਨਾ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਉਹਨਾਂ ਬਾਰੇ ਪਤਾ ਲੱਗਣ ਲੱਗ ਜਾਂਦਾ ਵੀ ਆਪਣੇ ਪਸ਼ੂ ਰਹਿ ਗਏ ਕਿ ਨਹੀਂ ਰਹੇ, ਹੈ ਨਾ। ਅਤੇ ਕਹਿੰਦੇ ਹੁੰਦੇ ਪਸ਼ੂਆਂ ਨਾਲ ਪਸ਼ੂ ਬਣਨਾ ਪੈਂਦਾ ਤਾਂ ਹੈ ਨਾ ਇਹ ਸਾਰਾ ਭੇਤ ਆਉਂਦਾ ਏ। ਜਦੋਂ ਨਾ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ, ਫਿਰ ਆਪਾਂ ਨੂੰ ਉਹਨਾਂ ਦੇ ਹਾਵ ਭਾਵ ਸਭ ਨਜ਼ਰ ਆਉਂਦੇ ਨੇ ਵੀ ਕਦੋਂ ਪਸ਼ੂ ਬਿਮਾਰ ਹੁੰਦਾ, ਕਦੋਂ ਉਹਨੇ ਕੱਖ ਨਹੀਂ ਖਾਧੇ, ਵੀ ਅੱਜ ਪਾਣੀ ਨਹੀਂ ਪੀਤਾ। ਇਹ ਸਾਰੀਆਂ ਗੱਲਾਂ ਆਪਣੇ ਧਿਆਨ ਵਿੱਚ ਆਉਂਦੀਆਂ ਜਦੋਂ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ ਅਤੇ ਟਾਈਮ ਸਿਰ ਆਪਾਂ ਨੂੰ ਉਹਨਾਂ ਨੂੰ ਫਿਰ ਆਸ ਕਰਾ ਲੈਂਦੇ ਹਾਂ, ਹੈ ਨਾ। ਅਤੇ ਇਹ ਪਸ਼ੂ ਅਸੀਂ ਇਸ ਤਰ੍ਹਾਂ ਹੀ ਕਰਦੇ ਹੁੰਦੇ ਹਾਂ ਵੀ ਮਗਰ ਦੀ ਮਗਰ ਹੋ ਹੀ ਜਾਣ। ਜਦੋਂ ਸਾਡੀ ਉਹ ਹੋਊਗੀ ਨਾ, ਮਤਲਬ ਵੈਸੇ ਤਾਂ ਉਹਦਾ ਟਾਈਮ ਨਹੀਂ ਗਾ ਅਸੀਂ ਚੈੱਕ ਕਰਾਉਣੀ ਆ, ਸਾਨੂੰ ਤਾਂ ਆਪ ਤਾਂ ਯਕੀਨ ਹੈਗਾ ਵੀ ਉਹ ਹੈਗੀ ਆ, ਸਿਰਫ ਇੱਕ ਡਾਕਟਰ ਤੋਂ ਕਨਫਰਮ ਕਰਾਉਣਾ ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਬੜੀ ਝੋਟੀ ਕਰਾਵਾਂਗੇ ਆਪਣੀ। ਅਤੇ ਅਸੀਂ ਆਪਣੀ ਮਰਜ਼ੀ ਨਾਲ ਕਰਾਉਂਦੇ ਹੁੰਦੇ ਹਾਂ ਵੀ ਸਾਡੇ ਦੁੱਧ ਦਾ ਥੋੜ ਨਾ ਆਵੇ, ਅਤੇ ਫਿਰ ਉਸ ਹਿਸਾਬ ਨਾਲ ਹੋ ਜਾਂਦੀਆਂ ਨੇ ਇਹ। ਅਤੇ ਬਾਕੀ ਜੀ ਮੈਂ ਤਾਂ ਉਸ ਪਾਊਡਰ ਨੂੰ ਵਰਤਣ ਦੀ ਸਲਾਹ ਦਊਂਗੀ ਕਿ ਤੁਸੀਂ ਵੀ ਹੈ ਨਾ, ਜੇਕਰ ਤੁਹਾਡੇ ਵੀ ਹੈ ਨਾ ਪਸ਼ੂ ਵਾਰ-ਵਾਰ ਰਿਪੀਟ ਹੁੰਦੇ ਆ ਤਾਂ ਤੁਸੀਂ ਵੀ ਹੈ ਨਾ ਪਾਊਡਰ ਵਰਤ ਲਿਓ। ਮੈਂ ਤੁਹਾਨੂੰ ਪਾਊਡਰ ਦਿਖਾ ਦਿੰਦੀ ਹਾਂ ਐਂਡ ਦੇ ਵਿੱਚ, ਵੀਡੀਓ ਦੇ ਐਂਡ ਦੇ ਵਿੱਚ ਲਾਉਂਗੀ, ਉਹ ਉੱਪਰ ਪਿਆ ਏ, ਨਹੀਂ ਤਾਂ ਮੈਂ ਤੁਹਾਨੂੰ ਇੱਥੇ ਦਿਖਾ ਦਿੰਦੀ। ਉਹ ਡੱਬਾ ਖਾਲੀ ਹੋਇਆ ਨਾ ਉੱਪਰ ਪਿਆ ਏ, ਬੱਚੇ ਉੱਪਰ ਚੱਕ ਕੇ ਲੈ ਗਏ। ਅਤੇ ਲਓ ਜੀ, ਆਪਾਂ ਨੇ ਪਸ਼ੂ ਵੀ ਆਪਣੇ ਨਲ੍ਹਾ ਤੇ ਅਤੇ ਪਾਣੀ ਵੀ ਪਿਲਾਤਾ।
ਤੇ ਬਸ ਹੁਣ ਆਰਾਮ ਨਾਲ ਬਹਿ ਜਾਣਗੀਆਂ ਤੇ ਥੋੜ੍ਹੇ ਜਿਹਾ ਚਿਰ ਹੋਰ ਆਰਾਮ ਕਰਨਗੀਆਂ, ਉਸ ਤੋਂ ਬਾਅਦ ਆਪਾਂ ਕੱਖ ਪਾ ਦਾਂਗੇ। ਫਿਰ ਕੱਖ ਪਾਉਂਦੀ ਸਾਰ ਫਿਰ ਚਲੋ ਧਾਰਾਂ ਚੋ ਹੋ ਜਾਂਦੀਆਂ ਨੇ, ਨਾਲ ਦੀ ਨਾਲ ਆਪਣਾ ਕੰਮ ਨਿਬੜ ਜਾਂਦਾ। ਤੇ ਜਸਕਰਨ ਇਹ ਕੌਲੀ ਚੱਕੀ ਫਿਰਦਾ ਸੀਗਾ ਪੇਂਟ ਜਿਹੇ ਵਾਲੀ, ਉਹਨੂੰ ਇਹ ਵਾਰ-ਵਾਰ ਰਗੜ ਕੇ ਧੋ। ਲਓ ਜੀ, ਇਹ ਹੈਗਾ ਪਾਊਡਰ ਤੇ ਇਹ ਪਾਊਡਰ ਨਾ 200 ਦਾ ਆਉਂਦਾ ਹੁੰਦਾ, 200 ਦਾ ਹੀ ਹੋਊ ਜਾਂ ਉਸ ਤੋਂ 10-20 ਰੁਪਏ ਉੱਪਰ ਹੋਊਗਾ। ਵੈਸੇ ਅਸੀਂ 200 ਦਾ ਲਿਆਂਦਾ ਸੀਗਾ। ਤੇ ਇਹਨੂੰ ਨਾ ਚਾਰਨ ਦੇ ਨਾਲ ਪਸ਼ੂ ਬਹੁਤ ਜ਼ਿਆਦਾ ਛੇਤੀ ਹੁੰਦਾ ਹੈ ਤੇ ਰਿਪੀਟ ਨਹੀਂ ਹੁੰਦਾ ਬਾਰ-ਬਾਰ। ਬਹੁਤ ਵਧੀਆ ਇਹਦਾ ਰਿਜ਼ਲਟ ਆ, ਅਸੀਂ ਵਰਤਿਆ ਹੋਇਆ। ਮੈਂ ਹਰ ਇੱਕ ਪਸ਼ੂ ਲਈ ਇਹ ਵਰਤਦੀ ਹਾਂ ਤੇ ਇਸ ਨੂੰ ਹੀ ਵਰਤਣ ਦੀ ਸਲਾਹ ਦਊਂਗੀ। ਜੇਕਰ ਤੁਸੀਂ ਹੈ ਨਾ ਵਰਤਣਾ ਚਾਹੋ ਤਾਂ ਇਸ ਪਾਊਡਰ ਨੂੰ ਵਰਤ ਸਕਦੇ ਹੋ, ਹੈ ਨਾ। ਤੇ ਬਾਕੀ ਜੀ ਡੀਵਾਰਮਿੰਗ ਪਸ਼ੂਆਂ ਦੀ ਹੈ ਨਾ ਟਾਈਮ ਸਿਰ ਕਰਦੇ ਰਿਹਾ ਕਰੋ, ਫਿਰ ਪਸ਼ੂਆਂ ਦੇ ਵਿੱਚ ਕੋਈ ਵੀ ਇਹੋ ਜਿਹੀ ਹੈ ਨਾ ਦਿੱਕਤ ਨਹੀਂ ਆਉਂਦੀ ਹੈਗੀ ਵੀ ਪਸ਼ੂ ਹੈ ਨਾ ਨਾ ਰਹਿਣ। ਤੇ ਬਾਕੀ ਜੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।